ਬੱਚੇ ਦਾ ਮੈਂ ਨਾ ਮੇਰਾ ਬੱਚੇ ਦਾ ਇਲਾਜ ਕਰੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਪਰ ਮੇਰਾ ਬੱਚਾ ਠੀਕ ਹੋ ਜਾਵੇ। ਸਾਡੇ ਮੇਰੇ ਕੋਲ ਇੱਕੋ ਇੱਕ ਹੀ ਬੱਚੇ ਦਾ ਮੇਰਾ ਸਹਾਰਾ ਹੈਗਾ, ਉਹ ਵੀ ਮੇਰਾ ਇੰਨਾ ਦੁਖੀ ਹੋਇਆ ਪਿਆ ਹੈਗਾ ਵੀ ਰੱਬ ਨੇ ਮੈਨੂੰ ਇੰਨਾ ਕਿੱਥੇ ਸੁੱਟ ਦਿੱਤਾ, ਮੈਂ ਅੱਗੇ ਦਿਹਾੜੀਦਾਰ ਹੈਗਾ।
ਖਾਸ ਗੱਲ ਲੱਗੀ ਵੀਰ ਦੇ ਵੱਲੋਂ ਕਿਹਾ, ਜਦੋਂ ਮੈਨੂੰ ਹਾਲਾਤ ਪਤਾ ਲੱਗਾ, ਕਿਸੇ ਸੱਜਣ ਨੇ ਕਿਹਾ ਕਿ ਇਹ ਹਾਲਾਤ ਦੇ ਵਿੱਚ ਗੁਜ਼ਰ ਰਹੇ ਨੇ, ਪਰ ਮੈਂ ਜਦੋਂ ਇਹਨਾਂ ਨਾਲ ਸੰਪਰਕ ਕੀਤਾ, ਪਰ ਇਹਨਾਂ ਦੇ ਵੱਲੋਂ ਬੜਾ ਕਿਹਾ ਗਿਆ ਕਿ ਨਹੀਂ, ਸਾਨੂੰ ਜ਼ਰੂਰਤ ਨਹੀਂ, ਸਾਨੂੰ ਇਹ ਹੈ ਕਿ ਸਾਨੂੰ ਇਲਾਜ ਬੱਚੇ ਦਾ ਕਿਸੇ ਤਰ੍ਹਾਂ ਕਰਾ ਦਿਓ।
ਬੜਾ ਜਦੋਂ ਰਾਤ ਨੂੰ ਰੋਂਦਾ ਤੇ ਜਰਿਆ ਨਹੀਂ ਜਾਂਦਾ ਮੇਰੇ ਤੋਂ ਬਹੁਤ ਜ਼ਿਆਦਾ। ਨਾ ਮੈਂ ਕੁਝ ਕਰਕੇ ਅੱਗੇ ਚੱਲ ਚੁੱਪ ਹੀ ਰਹਿੰਦਾ ਹੈਗਾ, ਵੀ ਕੋਈ ਨਹੀਂ, ਕਿੰਨਾ ਕਾਹਲਾ ਪੈਂਦਾ, ਮੈਂ ਇੱਦਾਂ ਹੀ ਕਰਦਾ ਰਹਿੰਦਾ ਹੈਗਾ ਜਦੋਂ ਵੀ। ਤੇ ਮੈਂ ਇਹੀ ਮੰਗ ਚਾਹੁੰਦਾ ਵੀ ਮੇਰਾ ਬੱਚੇ ਦਾ ਇਲਾਜ ਕਰਾ ਦਿਓ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ ਗਾ।
ਪਰ ਅਸੀਂ ਗੁਹਾਰ ਲਾਉਣ ਲੱਗਿਆਂ ਵੀ ਜਿਹੜਾ ਕਿ ਉਹ ਵੀ ਕਹਿੰਦੇ ਸੀ ਮਨ ਭਰਦਾ ਕਿ ਸਾਨੂੰ ਇਹ ਕਿ ਅਸੀਂ ਆਦੀ ਕਿਰਤ ਕਰੀਏ ਹੱਥੀਂ ਕਰਕੇ ਤਾਂ ਬੱਚੇ ਦਾ ਇਲਾਜ ਕਰਾਈਏ, ਪਰ ਇਲਾਜ ਮਹਿੰਗਾ ਹੋਣ ਕਰਕੇ, ਅੱਜ ਦੀ ਮਹਿੰਗਾਈ ਦੇ ਕਰਕੇ, ਕਿਉਂਕਿ ਖੁਦ ਵੀਰ ਇਕੱਲਾ ਕਮਾਉਣ ਵਾਲਾ, ਕਮਾ ਕੇ ਘਰ ਦਾ ਗੁਜ਼ਾਰਾ ਵੀ ਚੱਲਣਾ, ਦਵਾਈਆਂ ਦਾ ਵੀ, ਇੱਥੋਂ ਤੱਕ ਹੈਗਾ ਕਿ ਅੱਜ ਦੇ ਸਮੇਂ ਦੇ ਵਿੱਚ ਤਾਂ ਕਿਰਾਇਆ ਜਾਣਾ ਵੀ ਉਹ ਵੀ ਬੜਾ ਮੁਸ਼ਕਲ ਹੁੰਦਾ ਹੈ।
ਖਰਚਾ ਬਹੁਤ ਇੰਨਾ ਮੈਂ ਕਰ ਨਹੀਂ ਸਕਦਾ, ਗਰੀਬ ਬੰਦਾ ਹੈਗਾ ਤੇ ਘਰ ਵੀ ਮੈਂ ਗਹਿਣੇ ਰੱਖ ਦਿੱਤਾ ਹੈਗਾ। ਜੋ ਮੈਂ ਪਹਿਲਾਂ ਲਾ ਦਿੱਤਾ ਹੈਗਾ, ਲੱਖ ਰੁਪਏ ਦੇ ਲਾਗੇ ਮੈਂ ਲਾ ਦਿੱਤਾ ਫੜ ਫੜਾ ਕੇ ਕਰ ਕਰਾ ਕੇ। ਮੈਂ ਸਾਰੇ ਪਾਸੇ ਹੁਣ ਤੇ ਮੇਰਾ ਹੱਥ ਜਿਹੜੇ ਮੇਰੇ ਕੋਲ ਪਤਾ ਰਿਸ਼ਤੇਦਾਰ ਵੀ ਕੋਈ ਨਹੀਂ ਨਾਲ ਲਾਇਆ।
ਪਰ ਅੱਜ ਉਹਦੇ ਵੱਲੋਂ ਮੰਗ ਇਹੀ ਕੀਤੀ ਜਾ ਰਹੀ ਹੈ, ਕੋਈ ਵੀ ਦਾਨੀ ਸੱਜਣ, ਸਮਾਜ ਸੇਵੀ ਜਿਹੜੇ ਹੈਗਾ ਕਿ ਮੇਰੇ ਬੱਚੇ ਦਾ ਇਲਾਜ ਕਰਵਾ ਦਿਓ, ਕਿਉਂਕਿ ਪੰਜ ਛੇ ਮਹੀਨੇ ਦਾ ਮਹਿਜ ਇਹ ਬੱਚਾ ਜਿਹੜਾ ਤੁਸੀਂ ਦੇਖ ਸਕਦੇ ਜੇ, ਅੱਜ ਉਹ ਜਦੋਂ ਕਲਪਦਾ, ਅਸੀਂ ਉਹ ਤੁਹਾਡੇ ਨਾਲ ਵੀਡੀਓ ਸਾਡੇ ਕੋਲ ਜ਼ਰੂਰ, ਸ਼ਾਇਦ ਸਾਡਾ ਦਿਲ ਨਹੀਂ ਕਰਦਾ ਸ਼ੇਅਰ ਕਰੀਏ ਜੋ ਉਹਦੇ ਹਾਲਾਤ ਨੇ ਜਦੋਂ ਬੱਚਾ। ਪਿੰਦੇ ਵੀਰ, ਕਿੰਨੀ ਉਮਰ ਹੈ ਬੱਚੇ ਦੀ ਤੇ ਕੀ ਰੋਗ ਕੀ ਹੈ ਬੱਚੇ ਨੂੰ?
ਵੀਰੇ, ਇਹਦੀ ਉਮਰ ਹੈਗੀ ਏ ਛੇ ਛੇ ਮਹੀਨਿਆਂ ਦਾ ਹੋ ਗਿਆ ਹੈ ਤੇ ਇਹਦਾ ਇੱਕ ਗੁਰਦਾ ਖਰਾਬ ਹੈਗਾ, ਇੱਕ ਇੱਕ ਇਹਦੀ ਨਾਲੀ ਬਾਥਰੂਮ ਵਾਲੀ ਬਲੌਕ ਹੈਗੀ ਏ ਤੇ ਇੱਕ ਗੁਰਦੇ 'ਚ ਪ੍ਰੋਬਲਮ ਚੱਲੀ ਜਾਂਦੀ ਏ। ਜਿਹੜਾ ਗੁਰਦਾ ਉਹ ਕਹਿੰਦੇ ਚੇਂਜ ਕਰਨਾ ਪਏਗਾ ਇਹਦਾ।
ਤੇ ਇਹ ਕਦੋਂ ਦਾ ਇਹਨੂੰ ਰੋਗ ਹੈਗਾ?
ਇੱਦਾਂ ਦਰਦ ਹੁੰਦੀ ਪਈ ਹੁਣ ਇਹਦੇ। ਇਹ ਵੀਰੇ ਜੀ, ਇਹ ਬਚਪਨ ਤੋਂ ਹੀ ਇਹਨੂੰ ਹੈਗਾ ਵੀ ਛੇ ਮਹੀਨਿਆਂ ਦਾ ਹੋ ਗਿਆ ਇਹ ਤੇ ਬਚਪਨ ਤੋਂ ਹੀ ਲੈ ਕੇ ਇਹਨੂੰ ਰੋਗ ਹੈਗਾ। ਇਹ ਮਸ਼ੀਨ 'ਚ ਵੀ ਰਿਹਾ ਮਹੀਨਾ ਤੇ ਉਹ ਤੱਕ ਮੁੱਕ ਮੁੱਕ ਹੀ ਗਿਆ ਸੀਗਾ, ਤੇ ਫਿਰ ਵੀ ਮ- ਜੇਕਰ ਬਾਬੇ ਨੇ ਸੁਣ ਲਈ ਤੇ ਫਿਰ ਠੀਕ ਹੋ ਗਿਆ।
ਹੂੰ।
ਫਿਰ ਹੁਣ ਦਵਾਈ ਇਲਾਜ ਚੱਲਦਾ ਪਿਆ, ਪਰ ਰੋਂਦਾ ਬਹੁਤ ਵਿਚਾਰਾ, ਜਰਿਆ ਨਹੀਂ ਜਾਂਦਾ ਹੈਗਾ।
ਬੱਚੇ ਦਾ ਇਲਾਜ ਕਰਵਾਇਆ
ਤੇ ਕੀ ਇਲਾਜ ਕਿੱਥੇ ਹੋਣ ਦਾ ਚੱਲ ਰਿਹਾ?
ਇਲਾਜ ਚੱਚਾ ਬੱਚਾ ਫਰੀਦਕੋਟ ਹਸਪੀਟਲ ਚੱਲਦਾ ਪਿਆ
ਬੱਚੇ ਦਾ ਨਾਮ ਯੁਵਰਾਜ ਹੈ, ਮੇਰਾ ਨਾਂ।
ਹੂੰ।
ਤੇ ਬਾਕੀ ਟੈਸਟ ਹੁੰਦੇ ਨੇ ਹਰ ਰੋਜ਼, ਪੀ ਜੀ ਆਈ 'ਚ ਵੀ ਚੱਲਦਾ ਹੈ, ਦੋ ਪਾਸੇ ਚੱਲੀ ਜਾਂਦਾ ਹੈਗਾ। ਤਾਂ ਹੁਣ ਉਹ ਟੈਸਟ ਕਰੀ ਜਾਂਦੇ ਨੇ ਤੇ ਪ੍ਰੋਬਲਮ ਜ਼ਿਆਦਾ ਹੀ ਵਧੀ ਜਾਂਦੀ ਵੀ ਯਾਨੀ ਘੱਟ ਨਹੀਂ ਰਹੀ ਹੈਗੀ। ਹੁਣ ਉਹਨਾਂ ਨੇ ਕਿਹਾ ਵੀ ਗੁਰਦਾ ਚੇਂਜ ਹੀ ਕਰਨਾ ਪਵੇਗਾ, ਤੁਸੀਂ ਆਪਦਾ ਕੋਈ ਪੈਸੇ ਧੇਲੇ ਦਾ ਹੱਲ ਕਰੋ, ਵੀ ਬੱਚੇ ਨੂੰ ਜਾਨ ਨੂੰ ਵੀ ਖਤਰਾ ਹੈਗਾ, ਜੇ ਲੈਟਰੀਨ ਤੋਂ ਰੋਕਿਆ ਤੇ ਬੱਚਾ ਜਾਨ ਜਾ ਸਕਦੀ ਹੈ।
ਕੀ ਕਿਉਂ ਨਹੀਂ ਤੁਸੀਂ ਕਰਾ ਰਹੇ? ਕੀ ਤੁਹਾਡੇ ਕੋਲ ਰੋਜ਼ਗਾਰ ਕੀ ਕੀ ਕਮਾਈ ਹੈ ਤੁਹਾਡੇ ਕੋਲ?
ਬਾਈ ਜੀ, ਕਮਾਈ ਦਿਹਾੜੀਦਾਰ ਬੰਦਾ ਮੈਂ, ਮੈਂ ਆਪ ਵੀ ਠੀਕ ਨਹੀਂ ਰਹਿੰਦਾ ਹੈਗਾ ਤੇ ਕ- ਦਿਹਾੜੀ ਤਾਂ ਆਪਾਂ ਕਰਕੇ ਆਪਦੇ ਬੱਚਿਆਂ ਨੂੰ ਪਾਲਦਾ ਸਾਂਭਦਾ ਹੈਗਾ ਤੇ ਨਾਲ ਘ- ਘਰ ਦੀ ਵੀ ਵਿਚਾਰੀ ਪੋਚੇ ਪੂਚੇ ਲਾ ਕੇ ਤੇ ਟਾਈਮ ਪਾਸ ਸਰਕਲ ਚਲਾਉਣੇ ਆ।
ਆ ਡਾਊਨ ਚ ਨਾਲ ਪੈ ਜਾਏਗਾ ਨਾ, ਫਿਰ ਉਹ ਹੁੰਦਾ।
ਹੁਣ ਜਦੋਂ ਦਾ ਬੱਚਾ ਬਿਮਾਰ ਹੈ, ਮੈਥੋਂ ਦਿਹਾੜੀ ਵੀ ਨਹੀਂ ਜਾਇਆ ਜਾਂਦਾ, ਮੈਂ ਆਪ ਵੀ ਠੀਕ ਨਹੀਂ ਰਹਿੰਦਾ ਹੈਗਾ। ਬ- ਇਹ ਬੱਚੇ ਦਾ ਜੀ ਕਾਰਨ ਹੈਗਾ। ਮੈਂ ਇਹ ਚਾਹੁੰਦਾ ਵੀ ਮੇਰੇ ਬੱਚੇ ਦੀ ਕੋਈ ਮੇਰਾ ਇਲਾਜ ਕਰਾ ਦੇ ਵਧੀਆ ਥਾਂ 'ਤੇ, ਜਿਹੜਾ ਮੇਰਾ ਬੱਚਾ ਠੀਕ ਹੋ ਜਾਵੇ।
ਕੀ ਤੁਹਾਡਾ ਮਾਂ ਬਾਪ ਉਹ ਉਹ ਨਹੀਂ ਨਾਲ ਸਾਥ ਦਿੰਦੇ ਪਏ?
ਮਾਂ ਬਾਪ ਭਾਜੀ ਮੇਰਾ ਬਚਪਨ ਤੋਂ ਹੀ ਪੂਰਾ ਹੋ ਗਿਆ, ਵੀ ਮੈਂ ਵੇਖਿਆ ਹੀ ਨਹੀਂ ਗਾ ਮਾਂ ਬਾਪ। ਤੇ ਉਦੋਂ ਬਾਅਦ ਫਿਰ ਮੈਂ ਮਾਮਿਆਂ ਨੇ ਲਿਆਂਦਾ ਸੀ, ਪਾਲਿਆ ਸਾਂਭਿਆ ਸੀਗਾ ਵੀ ਜੋ ਹੋ ਗਿਆ ਸੀ ਸਪੋਰਟ ਨਾ ਕੀਤੀ। ਉਦੋਂ ਬਾਅਦ ਫਿਰ ਮੈਂ ਆਪ ਹੀ ਸਾਰਾ ਸਿਰ 'ਤੇ ਦਾ ਘਰ ਲਿਆ, ਤਿੰਨ ਮਰ- ਤਿੰਨ ਮਰਲੇ ਜਗ੍ਹਾ ਲਈ ਸੀਗੀ, ਉਹ ਵੀ ਹੁਣ ਬੱਚੇ ਕਰਕੇ ਮੈਂ ਗਹਿਣੇ ਰੱਖ ਦਿੱਤੀ, ਨੰਬਰਦਾਰ ਨੂੰ ਦੇ ਦਿੱਤੀ ਸੀ। ਤੇ ਵੀ ਜਾਣੀ ਕਿ ਵੀ ਸਾਰਾ ਕੁਛ ਜਾਣੀ ਕਿ ਵੀ ਹੁਣ ਮੈਂ ਆਪਦਾ ਗਹਿਣੇ ਕੀਤਾ ਆ, ਜਿਹੜਾ ਹੈਗਾ ਸੀ ਮਾੜਾ ਮੋਟਾ ਰੋਜ਼ਗਾਰ। ਹੁਣ ਤਾਂ ਮੈਥੋਂ ਕੰਮ ਵੀ ਨਹੀਂ ਜਾਇਆ ਜਾਂਦਾ ਹੈਗਾ, ਵੀ ਬੱਚੇ ਨੂੰ ਮੈਨੂੰ ਹਫ਼ਤੇ ਬਾਅਦ ਲਿਜਾਣਾ ਪੈਂਦਾ ਹੈਗਾ।
ਤੇ ਇਹ ਦਿਹਾੜੀ ਤੋਂ ਇਲਾਵਾ ਹੋਰ ਕਮਾਈ ਦਾ ਸਾਧਨ ਕੋਈ ਹੈਗਾ ਨਹੀਂ?
ਦਿਹਾੜੀ ਤੋਂ ਇਲਾਵਾ ਭਾਜੀ ਕੋਈ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ ਹੈਗਾ।
ਤੇ ਬੱਚੇ ਦੀ ਕਿੰਨੀ ਉਮਰ ਸੀ, ਕਦੋਂ ਤੋਂ ਇਸ ਨੂੰ ਰੋਗ ਕਦੋਂ ਦਾ ਲੱਗਾ ਹੈ?
ਬੱਚੇ ਭਾਈ ਉਮਰ ਛੇ ਮਹੀਨੇ ਦਾ ਹੋ ਗਿਆ ਬੱਚਾ, ਤੇ ਜਦੋਂ ਦਾ ਜਨਮ ਹੋਇਆ ਉਦੋਂ ਤੋਂ ਲੈ ਕੇ ਯਾਨੀ ਕਿ ਇਹ ਮਸ਼ੀਨ 'ਚ ਹੀ ਪੈ ਗਿਆ ਸੀ ਇਹ, ਤੇ ਮਹੀਨਾ ਤੇ ਮਸ਼ੀਨ 'ਚ ਹੀ ਰਿਹਾ ਵੀ ਇੱਕ ਤਾਂ ਮੁੱਕ ਮੁੱਕ ਹੀ ਗਿਆ ਸੀਗਾ। ਤੇ ਫਿਰ ਹੁਣ ਗਾਂਹ ਦੀ ਕਿਸਮਤ ਨਾਲ ਯਾਨੀ ਕਿ ਅੱਖਾਂ ਖੋਲ੍ਹ ਲਈਆਂ ਤੇ ਅਜੇ ਤੱਕ ਇਲਾਜ ਚੱਲੇ। ਪਰ ਰਾਤ ਨੂੰ ਜਦੋਂ ਰੋਂਦਾ ਇਹ ਜਰਿਆ ਨਹੀਂ ਜਾਂਦਾ ਵੀ ਨਾ ਤਾਂ ਅਸੀਂ ਕੋਈ ਇਹਨੂੰ ਦਵਾਈ ਦੇ ਸਕਦੇ ਉਹੋ ਜਿਹੀ ਡਾਕਟਰਾਂ ਤੋਂ ਬਗੈਰ।
ਨਾ ਪੁੱਤ
ਤੇ ਵੀ
ਅੱਛਾ, ਗੁਰਦੇ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਬਲਮ ਹੈ?
ਨਾ।
ਹਾਂਜੀ, ਇੱਕ ਗੁਰਦੇ ਤੋਂ ਇਲਾਵਾ ਇੱਕ ਦੀ ਬਾਥਰੂਮ ਵਾਲੀ ਨਾਲੀ ਬਲੋਕ ਹੈਗੀ ਏ, ਜਿਹੜਾ ਨਾਲੀ ਦਾ ਬਾਥਰੂਮ ਰੋਜ਼ ਕਰਦਾ ਬੜਾ ਰੋਂਦਾ ਹੈ, ਯਾਨੀ ਕਿ ਜਰਿਆ ਨਹੀਂ ਜਾਂਦਾ ਹੈਗਾ ਹੈਗਾ।
ਆ ਦੇਖੋ, ਜੇ ਦਰਦ ਹੁੰਦੀ ਨਾ, ਐਵੇਂ ਐਵੇਂ ਤਾਂ ਤਾਂ ਉੱਠਦਾ ਰਹਿੰਦਾ ਹੈਗਾ, ਇੱਦਾਂ ਕਰਦਾ ਹੈਗਾ।
ਤੇ ਫਿਰ ਇਲਾਜ
ਨਾ ਪੁੱਤ, ਨਾ ਨਾ
ਹਾਂਜੀ, ਬੱਚੇ ਦੀ ਕਿੰਨੀ ਉਮਰ ਹੈ ਤੇ ਕੀ ਬੱਚੇ ਨੂੰ ਰੋਗ ਕੀ ਹੈ?
ਨਾ
ਵੀਰੇ, ਬੱਚਾ ਪੰਜ ਛੇ ਮਹੀਨੇ ਦਾ ਹੈਗਾ ਤੇ ਉਹਦੇ ਗੁਰਦੇ 'ਚ ਪ੍ਰੋਬਲਮ ਆ ਦੋਨਾਂ ਦੇ ਵਿੱਚ, ਇੱਕ ਤੇ ਜਮਾਂ ਖਰਾਬ ਹੈ, ਇੱਕ ਦਾ ਇਲਾਜ ਚੱਲੀ ਜਾਂਦਾ।
ਨਾ ਨਾ ਪੁੱਤ ਨਾ। ਆਹ ਵੇਖੋ ਫਲਾਵਟ ਵੀ ਇਹਦੇ ਨਾਲ ਇੰਨੀ ਉਸੇ ਚੀਜ਼ ਕਰਕੇ
ਤੇ ਕੀ ਹੋਰ ਕੋਈ ਨਾਲੀ ਇੱਕ ਦੱਸ ਰਹੇ ਨੇ,
ਬਾਥਰੂਮ ਵਾਲੀ ਨਾਲੀ ਵੀ ਬਲੋਕ ਹੈ।
ਫਲਾਵਟ ਹੋਈ ਪਈ ਹੈਗੀ ਆ। ਪੰਜ ਹਜ਼ਾਰ ਛੇ ਹਜ਼ਾਰ ਤੋਂ ਘੱਟ ਦਿੰਦਾ ਨਹੀਂ ਗਾ ਟੈਸਟ ਅੰਦਰੋਂ ਤਾਂ ਫਰੀ ਦਾ, ਦਵਾਈ ਦਵਾਈ ਦਾ ਹੀ ਖਰਚਾ ਇੰਨਾ ਹੋ ਜਾਂਦਾ ਹੈਗਾ।
ਜਦੋਂ ਰੋਂਦਾ ਰਾਤ ਨੂੰ ਬਹੁਤ ਰੋਂਦਾ, ਬਾਥਰੂਮ ਕਰਨ ਲੱਗਾ ਤਾਂ ਬਹੁਤ ਜ਼ਿਆਦਾ ਹੀ ਰੋਂਦਾ।
ਤੇ ਇਲਾਜ ਫਿਰ ਕਿੱਥੋਂ ਚੱਲ ਰਿਹਾ ਹੈ?
ਇਲਾਜ ਇਹਦਾ ਫਰੀਦਕੋਟ ਤੋਂ ਚੱਲ ਰਿਹਾ, ਸਰਕਾਰੀ ਹੋਸਪਿਟਲ ਗੁਰੂ ਗੋਬਿੰਦ ਸਿੰਘ।
ਹਾਂਜੀ, ਕਿਰਾਇਆ ਲਾ ਕੇ ਜਾਣਾ, ਫਿਰ ਉੱਥੇ ਲਾਈਨ 'ਚ ਵੀ ਲੱਗੇ ਰਹਿਣਾ, ਬੜਾ ਜਾਣੀ ਕਿ ਵੀ ਔਖਾ, ਦਿੱਕਤ ਹੋ ਜਾਂਦੀ ਹੈਗੀ ਹੈ।
ਤੇ ਕੀ ਡਾਕਟਰ ਹੁਣ ਕੀ ਕਹਿੰਦੇ ਨੇ ਵੈਸੇ, ਕੀ ਠੀਕ ਹੋ ਜਾਏਗਾ ਜਾਂ ਕੀ
ਡਾਕਟਰ
ਹਾਂ, ਦਿਹਾੜੀ ਵੀ ਚਲੀ
ਕਰਨਾ ਪਏਗਾ?
ਉਹ ਕਹਿੰਦੇ ਆਪਰੇਸ਼ਨ ਹੀ ਕਰਨਾ ਪੈਣਾ, ਆਪਰੇਸ਼ਨ ਤੋਂ ਬਿਨਾਂ ਨਹੀਂ ਠੀਕ ਹੋਣਾ ਇਹਨੇ।
ਜਾਂਦੀ ਹੈਗੀ ਹੈ, ਜਿਹੜੀ ਕਮਾਈ ਤੇ ਉਹ ਇੱਦਾਂ ਹੀ ਲੱਗ ਜਾਂਦੇ ਆ। ਅਸੀਂ ਤਾਂ ਘਰੋਂ ਖਰਚੇ ਤੋਂ ਵੀ ਇੰਨੇ ਤੰਗ ਹੋਏ ਪਏ ਵੀ ਪੁੱਛੋ ਨਾ ਤੁਸੀਂ।
ਆਪਰੇਸ਼ਨ ਕਹਿੰਦੇ ਜ਼ਰੂਰੀ ਆ। ਉਹਨਾਂ ਨੇ ਐਕਸਰੇ ਵੀ ਕੀਤੇ, ਸਾਰਾ ਕੁਛ ਕੀਤਾ, ਕੋਈ ਹੱਲ ਨਹੀਂ ਹੋਇਆ।
ਬਸ ਬਸ ਪੁੱਤ ਬਸ।
ਕਹਿੰਦੇ ਆਪਰੇਸ਼ਨ ਹੀ ਆ ਹੱਲ।
ਅੱਛਾ, ਗੁਰਦੇ ਦਾ ਆਪਰੇਸ਼ਨ ਕਹਿੰਦੇ ਨੇ।
ਹਾਂਜੀ, ਕਹਿੰਦੇ ਗੁਰਦਾ ਚੇਂਜ ਕਰਨਾ ਪਊ।
ਆਹ ਵੇਖੋ ਹੁਣ ਬਾਥਰੂਮ ਕੀਤਾ ਨਾ, ਆਹ ਵੇਖੋ ਬਾਥਰੂਮ ਕਰ ਦਿੱਤਾ, ਰੋਕ ਕੇ ਕਰਤਾ, ਜਾਣੀ ਕਿ ਇੰਨਾ
ਤੇ ਫਿਰ ਕੀ ਇਹਨਾਂ ਦਾ ਫਿਰ ਇਲਾਜ ਦਾ ਕਿਸ ਤਰ੍ਹਾਂ, ਕੋਈ ਪੈਸਾ ਤੋਂ ਕਿਵੇਂ ਕਹਿ ਰਹੇ ਨੇ ਕੁਛ ਡਾਕਟਰ?
ਉਹ ਕਹਿੰਦੇ ਪੈਸੇ ਆਪਦੇ ਪ੍ਰਬੰਧ ਕਰਕੇ ਰੱਖੋ।
ਤੰਗ ਹੁੰਦਾ ਜਦੋਂ ਬਾਥਰੂਮ ਕੀਤਾ ਹੈਗਾ। ਫਿਰ ਵਿਖਾ ਦਿਓ ਜੀ।
ਹੁਣ ਕੀ ਪੈਸੇ ਕੋਲੋਂ ਫਿਰ ਹੁਣ ਤੁਸੀਂ ਇਲਾਜ ਨਹੀਂ ਕਰਵਾ ਰਹੇ?
ਹਾਂਜੀ, ਪੈਸੇ ਸਾਡੇ ਘਰ 'ਚ ਹੈ ਨਹੀਂ, ਕਮਾਉਣ ਵਾਲਾ ਕੋਈ ਹੈ ਨਹੀਂ ਗਾ।
ਤੇ ਕੀ ਆਪਣਾ ਇਹਦੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ?
ਇਹਦੇ ਫਾਦਰ ਸਾਹਿਬ ਦਿਹਾੜੀ ਕਰਦੇ ਆ।
ਕੋਈ ਕਮਾਉਣ ਦਾ ਹੋਰ ਕੋਈ ਸਾਧਨ ਜਾਂ ਜ਼ਮੀਨ ਜਾਇਦਾਦ?
ਨਹੀਂ ਜੀ, ਹੋਰ ਕੋਈ ਨਹੀਂ ਹੈਗਾ, ਇੱਕ ਉਹੀ ਆ ਸਾਡੇ ਘਰ ਦੇ ਵਿੱਚ।
ਤੇ ਕੀ ਮੰਗ ਕੀ ਤੁਸੀਂ ਵੈਸੇ ਕਰਦੇ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡੇ ਬੱਚੇ ਦਾ ਇਲਾਜ ਕਰਾਇਆ ਜਾਵੇ ਬਸ, ਹੋਰ ਸਾਡੀ ਕੋਈ ਮੰਗ ਨਹੀਂ ਹੈਗੀ।
ਕੀ ਨਾਮ ਕੀ ਤੁਹਾਡਾ?
ਇਹਦਾ ਨਾਮ ਦਿਲਰਾਜ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਣਜੀਤ ਕੌਰ।